ਕੋਲਡ ਡਰਿੰਕਾਂ ਦਾ ਟਾਈਮ ਚੱਲ ਗਿਆ ਹੋਣਾ ਇਹਨਾਂ ਦਾ ਨਾ ਹੁਣ।
ਬਹੁਤ ਸਟਰਿੰਗ ਬਹੁਤ ਚੱਲ ਗਈ ਬਾਈ। ਹਾਂ,
ਸਟਰਿੰਗ ਬਹੁਤ ਚੱਲ। ਹੁਣ ਬਾਈ ਟਰੈਕਟਰ ਸਟਾਰਟ ਕਰਕੇ ਦੇਖਿਆ। ਬਾਕੀ ਬਾਈ ਇਹਦੀ ਪੁਲੀ ਚੇਂਜ ਕਰੀ ਦੀ ਆਪਾਂ ਨੇ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡੇ ਆਪਣੇ ਚੈਨਲ ਤੇ। ਪਹਿਲਾਂ ਵੀ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਆਪਾਂ ਵੀ ਬਾਈ ਗੁੱਡ ਆ। ਅੱਜ ਬਾਈ ਆਪਾਂ ਫੇਰ ਸਵਰਾਜ ਨੂੰ ਲੈ ਕੇ ਵਰਕਸ਼ਾਪ ਤੇ ਪਹੁੰਚ ਗਏ ਬਾਈ, ਜਿਹੜਾ ਕਿ ਆਪਾਂ ਨੇ ਅਲਟੀਨੇਟਰ ਲਵਾਇਆ ਤਾਂ ਬਾਈ ਤੁਹਾਨੂੰ ਪਤਾ ਹੀ ਦਾ ਵੀ ਅਲਟੀਨੇਟਰ ਨਵਾਂ ਲਵਾਇਆ ਵੀ ਚਾਰਜਿੰਗ ਦੀ ਪ੍ਰੋਬਲਮ ਸੀ, ਉਹ ਸੋਲਵ ਹੋ ਗਈ ਸੀ ਬਾਈ। ਉਸ ਤੋਂ ਬਾਅਦ ਨਾ ਅਲਟੀਨੇਟਰ ਦੀ ਅਲਾਈਨਮੈਂਟ ਆਊਟ ਹੁੰਦੀ ਸੀ, ਉਹ ਮਿਸਤਰੀ ਕੋਲ ਪਹੁੰਚ ਗਏ। ਹੁਣ ਮਿਸਤਰੀ ਕਰ ਰਿਹਾ ਪ੍ਰੋਪਰ ਫਿਟਿੰਗ ਉਹਦੀ ਤੇ ਐਨ ਲਾਈਨ ਨੂੰ ਸਹੀ ਕਰੂਗਾ ਬਾਈ। ਅਲਟੀਨੇਟਰ ਤਾਰ ਲਿਆ ਆਪਾਂ ਨੇ, ਥੱਲੇ ਦਿਖਾਉਂਦੇ ਆ ਬਾਈ। ਉਦੋਂ ਸਾਨੂੰ ਦਿਖਿਆ ਨਹੀਂ ਹੈਗਾ ਵਿੱਚ ਵੀ ਕਿਸ ਤਰ੍ਹਾਂ ਦੀ ਅਲਟੀਨੇਟਰ ਦੀ ਕੰਡੀਸ਼ਨ ਸੀ। ਹੁਣ ਤਾਂ ਸਾਰਾ ਅਲਟੀਨੇਟਰ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦਾ ਨਹੀਂ। ਇਹ ਰਿਹਾ ਬਾਈ ਅਲਟੀਨੇਟਰ। ਨਾਲ ਤਾਂ ਬਾਈ ਚੰਗੀ ਤਰ੍ਹਾਂ ਪ੍ਰੋਪਰ ਸਾਫ਼ ਹੋ ਜਾਊਗਾ, ਉਸ ਤੋਂ ਬਾਅਦ ਲੱਗ ਜਾਊਗਾ। ਤੇ ਇੱਧਰ ਬਾਈ ਪੱਲੇ ਪੁੱਲੇ ਤਾਰ ਲਏ ਸਵਰਾਜ ਦੇ। ਸਵਰਾਜ ਕਰਤਾ ਐਨ ਬਾਈ ਨੰਗਾ। ਕਹਿਣ ਦਾ ਭਾਵ ਬਾਈ ਪੱਲਾ ਤਾਰੇ ਤੇ ਬਿਨਾਂ ਅਲਟੀਨੇਟਰ ਨਹੀਂ ਖੁੱਲਦਾ ਹੈਗਾ। ਬਾਕੀ ਬਾਈ ਹੁਣ ਇਹਦੇ ਬਾਅਦ ਆਪਾਂ ਵਾਸ਼ਿੰਗ ਬੂਸ਼ਿੰਗ ਕਰਾ ਦੂੰਗਾ ਚੰਗੀ ਤਰ੍ਹਾਂ ਇਹਦੀ, ਨਾਲ ਲਾਈਨ ਆਊਟ ਹੋ ਜੂਗੀ। ਬਾਕੀ ਬਾਈ ਇਹ ਪਰ ਸਲਾਬ ਜੀ ਪਤਾ ਨਹੀਂ ਕਾਹਤੇ ਆ ਰਹੀ ਆ। ਨਵੇਂ ਸਵਰਾਜ ਪਰ ਵੀ ਸਵਰਾਜ ਸਲਾਬ ਜੀ ਆ ਰਹੀ ਆ, ਪੁਰਾਣੇ ਪਰ ਨਹੀਂ ਆ ਰਹੀ ਹੈਗੀ। ਪਤਾ ਨਹੀਂ ਵੀ ਤੇਲ ਜ਼ਿਆਦਾ ਇਹਦੇ ਵਿੱਚ, ਪਤਾ ਨਹੀਂ ਕਿਆ ਹੈ। ਜੇ ਮੇਰੇ ਕਿਸੇ ਵੀਰ ਦੇ ਨਵੇਂ ਟਰੈਕਟਰ ਮਾ ਇਹ ਪ੍ਰੋਬਲਮ ਆ ਰਹੀ ਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਲੀਕ ਕਿਤੇ ਤੇ ਨਹੀਂ ਹੈ ਬਾਈ, ਸਲਾਬ ਜੀ ਪਤਾ ਨਹੀਂ ਕਾਹਤੇ ਆ ਰਹੀ ਹੈ ਮਾ, ਉਹ ਹੁਣ ਪਤਾ ਨਹੀਂ। ਇੱਧਰ ਬਾਈ ਜਗਾੜੂ ਟਰੈਕਟਰ ਤਿਆਰ ਹੋ ਰਿਹਾ ਟਰਾਲੀ ਖਿੱਚ ਮੁਕਾਬਲਿਆਂ ਲਈ। ਦੇਖੋ ਬਾਈ, ਬਾਕੀ ਇਹਦਾ ਜਿਹੜਾ ਕਿ ਟਰਬੋ ਟਰਬੋ ਤੇ ਜਿਹੜਾ ਇਹਦੇ ਬਾਲ ਬੂਲਾਂ ਬਾਈ ਉਹ ਗਏ ਵੇ ਆ, ਪਤਾ ਨਹੀਂ ਕਿਆ ਬਾਈ ਲੈ ਕੇ ਗਿਆ ਵਾ। ਉਸ ਤੋਂ ਬਾਅਦ ਪਾ ਕੇ ਇਹਨੂੰ ਚੰਗੀ ਤਰ੍ਹਾਂ ਤਿਆਰ ਕਰੂਗਾ। ਦੇਖੋ ਬਾਈ ਪੰਪ ਲੱਗਿਆ ਵਾ, ਚਾਰ ਸਿਲੰਡਰ। ਬਾਕੀ ਮੈਨੂੰ ਬਾਈ ਟਰੈਕਟਰ ਦੀ ਜਗਾੜ, ਟਰੈਕਟਰ ਦੀ ਸ਼ੋਅ ਸੋਨਾਲੀਕਾ ਵਾਲੀ ਆ, ਪਰ ਸਿਸਟਮ ਹੋਰ ਕਾ ਟਰੈਕਟਰ ਵਾਲਾ ਲੱਗਦਾ ਵੀ ਪੰਪ ਵੀ ਸੋਨਾਲੀਕਾ ਵਾਲਾ ਹੀ ਆ। ਬਾਕੀ ਥੱਲੇ ਤੇ ਮੈਨੂੰ ਫਰਕ ਲੱਗ ਰਿਹਾ, ਤੁਸੀਂ ਵੀ ਚੈੱਕ ਕਰੋ ਵੀ ਹੋਰ ਕਾਫੀ ਟਰੈਕਟਰ ਦਾ। ਬਾਕੀ ਪਿੱਛੇ ਤੁਹਾਨੂੰ ਹਿੱਸਾ ਵੀ ਦਿਖਾ ਦਿੰਦੇ ਇਹਦਾ। ਬਾਈ ਦੇਖਣ 'ਚ ਫਰਕ ਜਿਹਾ ਲੱਗ ਰਿਹਾ, ਪਤਾ ਨਹੀਂ ਕਿਹਾ ਮਨ ਨੂੰ ਲੱਗ ਰਿਹਾ ਵੀ ਕਿਹੜਾ ਟਰੈਕਟਰ ਹੋ ਸਕਦਾ ਹਾਂ ਬਾਈ। ਬਾਕੀ ਲਿਫਟ ਕੰਟਰੋਲ ਵੀ ਦੇਖੋ ਇਹਦੇ ਬਈ। ਬਾਕੀ ਉੱਧਰ ਬਈ ਰੇਸ ਲੱਗੀ ਵੀ ਹੱਥ ਵਾਲੀ। ਬਾਕੀ ਬਈ ਇਹਦੀ ਨਾ ਆ ਇਹਦੇ ਨਾਲ ਲੱਗ ਰਹੀ ਸੀ, ਆਹ ਜਿਹੜੀ ਬੈਲਟ ਦੀ ਆਪਣੇ ਪੱਖੇ ਨਾਲ ਲੱਗ ਰਹੀ ਸੀ ਇਹਦੇ ਨਾਲ, ਨਹੀਂ ਫਿਰ ਬਈ ਇਹਨੇ ਨੁਕਸਾਨ ਕਰ ਦੇਣਾ ਦਾ ਕੋਈ। ਇਹ ਦੇਖੋ ਬਈ ਕਿੰਨਾ ਲਿਬੜਿਆ ਪਿਆ ਆਹ, ਇਹਨੂੰ ਸਾਫ਼ ਕਰਦੇ ਆ ਬਈ ਚੰਗੀ ਤਰ੍ਹਾਂ, ਬੁਰਾ ਲੱਗ ਰਿਹਾ ਦੇਖਣ ਨੂੰ ਇਹ ਤਾਂ। ਆਹ ਦੇਖੋ ਬਈ ਇੱਕ ਸੌ ਵੀਹ ਆ ਆਹ, ਬਾਰਾਂ ਬਾਟ ਇੱਕ ਸੌ ਵੀਹ ਦਾ। ਬਾਕੀ ਨਹੀਂ ਸਿੰਪਲ ਹੁੰਦਾ ਬਈ ਜਿਹੜਾ ਉਹ ਜਿਹੜਾ ਪੁਰਾਣੇ ਸਵਰਾਜ ਦਾ ਉਹ ਤਾਂ ਹੈਗਾ ਆਪਣਾ ਪੈਂਤੀ ਦਾ, ਤੇ ਬਾਕੀ ਇਹਦਾ ਹੈ ਤਾਂ ਪੰਤਾਲੀ ਦਾ। ਬਾਕੀ ਸਾਨੂੰ ਉਰੇ ਅਲਟੀਨੇਟਰ ਪਿਆ ਹੁੰਦਾ ਕੋਈ ਵੀ ਦਿਖਾ ਵੀ ਦਿੰਦੇ, ਮੈਨੂੰ ਲੱਗਦਾ ਪਿਆ ਨਹੀਂ ਹੈ ਬਈ ਉਰੇ ਅਲਟੀਨੇਟਰ ਕੋਈ। ਬਾਕੀ ਬਈ ਇਹਦੀ ਪੁਲੀ ਚੇਂਜ ਕਰੀ ਦੀ ਆਪਾਂ ਨੇ, ਗੱਡੀ ਵਾਲੀ ਖੋਲ ਕੇ ਆ ਟਰੈਕਟਰ ਵਾਲੀ ਪੁਲੀ ਹੈ ਪੁਲੀ ਗਾਹਾਂ ਲੰਘ ਗਈ।
ਹਾਂ, ਪੁਲੀ ਪੁਲੀ ਕਹਾਂ ਲੱਗ ਗਈ, ਪੁਲੀ ਕਹਾਂ ਲੱਗ ਗਈ ਅੰਦਰ।
ਹਾਂ ਹਾਂ, ਦੂਈ ਪਹਿਲਾਂ ਬੜੀ ਪੁਲੀ, ਦੂਈ ਪੁਲੀ ਤੇ ਹੁੰਦਾ ਬੜੀ ਲੱਗੀ ਵੀ ਆ, ਟਰੈਕਟਰ ਵਾਲੀ ਸਵਰਾਜ ਵਾਲੀ ਪਾਈ ਹੈ ਫਿਰ ਇਹਨੂੰ ਪੁਲੀ।
ਬਾਕੀ ਬਾਈ ਇੱਧਰ ਦੀਪੂ ਬਾਈ ਕਰ ਰਿਹਾ ਤਿਆਰ ਜਗਾੜੂ ਰੇੜੀ ਕੱਖਾਂ ਖਾਤਰ। ਹੋਰ ਬਾਈ ਕੀ ਹਾਲ ਚਾਲ ਆ?
ਯਾਰ ਵੀਰੇ।
ਕਰ ਰਹੇ ਰੇੜੀ ਤਿਆਰ ਹੈ?
ਹਾਂਜੀ ਹਾਂਜੀ ਵੀਰ, ਹਾਂਜੀ।
ਐਨ ਬਾਈ ਸਿਰਾ ਗੱਲਬਾਤ ਲਾ ਦਿੰਦਾ ਰੇੜੀ ਇਹ ਤਾਂ, ਚਾਸੀ ਚੂਸੀ ਐਨ ਵਧੀਆ ਤਰੀਕੇ ਨਾਲ ਦੀਪੂ ਬਾਈ ਨੇ ਤਿਆਰ ਕਰੀ ਵੀ ਆ। ਇਹ ਮੋਟਰਸਾਈਕਲ ਕਸਟਮਰ ਦਾ ਹੁੰਦਾ, ਪਿਛਲਾ ਜੁਗਾੜ ਆਪਣਾ ਹੁੰਦਾ ਸਾਰਾ, ਇਹ ਸਾਰੀ ਆਪਾਂ ਹੀ ਕਰਦੇ ਤਿਆਰ।
ਹਾਂਜੀ ਵੀਰ, ਮੋਟਰਸਾਈਕਲ ਕਸਟਮਰ ਦਾ। ਬਿਲਕੁਲ
ਹਾਂ
ਬਿਲਕੁਲ ਜੀ ਬਿਲਕੁਲ, ਕੰਪਲੀਟ ਤਿਆਰ ਕਰਕੇ ਦਵਾਂਗੇ, ਬਸ ਮੋਟਰਸਾਈਕਲ ਦੇ ਕੇ ਜਾਣਾ ਤੁਸੀਂ।
ਠੀਕ ਹੈ, ਕੰਮ ਤਸੱਲੀ। ਜੇ ਮੋਟਰਸਾਈਕਲ ਵੀ ਲੈਣਾ ਹੋਵੇ ਕਿਸੇ ਨੇ ਉਹ ਕਿੰਨੇ ਦਾ ਮਿਲ ਜਾਂਦਾ?
ਮੋਟਰਸਾਈਕਲ ਵੀ ਮਿਲ ਜੂਗਾ ਜੀ, ਉਹੀ ਦਸ ਪੰਦਰਾਂ ਹਜ਼ਾਰ ਤੱਕ ਮਿਲ ਜਾਂਦਾ ਵਧੀਆ।
ਅੱਛਾ ਅੱਛਾ, ਇਹ ਸਾਰਾ ਜੁਗਾੜ ਕਿੰਨੇ ਚ ਪੈ ਜਾਂਦਾ ਤਿਆਰ ਕਰਕੇ?
ਆਹ ਮੰਨ ਕੇ ਚੱਲੋ ਜੇ ਮੋਟਰਸਾਈਕਲ ਮਾਲਕ ਦਾ ਹੈਗਾ ਤਾਂ ਪੱਚੀ ਹਜ਼ਾਰ ਚ ਤਿਆਰ ਹੋ ਜਾਂਦਾ ਜੀ ਇਹ।
ਪੱਚੀ ਹਜ਼ਾਰ ਚ ਤਿਆਰ ਹੋ ਜਾਂਦਾ।
ਫੁੱਲ ਤਿਆਰ ਕਰਕੇ ਦਵਾਂਗੇ ਜੀ।
ਬਾਕੀ ਪੂਰਾ ਹੈਵੀ ਦੇਖੋ ਬਾਈ ਤੁਸੀਂ, ਨਟ ਬੋਲਟ ਤੇ ਰਿਮ ਰੂਮ ਦੇਖੋ, ਟਾਇਰ ਟੂਰ ਨਵੇਂ ਲਾ ਕੇ ਦਊਗਾ ਬਾਈ ਐਨ। ਬਾਕੀ ਉਹੀ ਬਾਕੀ ਲੈਸ ਵੀ ਹੋ ਜੂ ਮਾੜਾ ਮੋਟਾ ਇਹਦਾ।
ਕਰ ਦੂੰਗੇ, ਕੋਈ ਚੱਕਰ ਨਹੀਂ, ਆਏਗੇ ਦਾ ਮਾਨਤਾਨ ਕਰ ਦਾਂਗੇ।
ਹਾਂ ਹਾਂ, ਬਾਕੀ ਦੇਖੋ ਬਈ ਐਨ ਪੂਰਾ ਪੂਰਾ ਜੁਗਾੜ ਹੈਵੀ ਲੱਗਿਆ ਹੋਇਆ। ਬਾਕੀ ਬਈ ਮੋਟਰਸਾਈਕਲ ਆਪਣਾ ਕੋਈ ਪੁਰਾਣਾ ਪੁਰਾਣਾ ਹੁੰਦਾ ਤਾਂ ਉਹ ਬੰਦਾ ਲਵਾ ਸਕਦਾ। ਦੇਖੋ ਵੀ ਡੀਜ਼ਲ ਵਾਲਾ ਕੱਪੜਾ ਮਾਰਤੇ ਆ, ਅਲਟੀਨੇਟਰ ਤਾਂ ਆਪਣਾ ਸਾਫ਼ ਨਿਕਲ ਗਿਆ ਨਾ। ਲੋ ਜੀ ਲੋ, ਹੁਣ ਕਰਨ ਲੱਗਿਆ ਬਈ ਫਿੱਟ, ਸਾਫ਼ ਸੂਫ ਕਰਤੇ ਜਿੰਨਾ ਕੁ ਹੋਇਆ ਬਾਈ ਬਾਈ ਤੇ ਉਨਾ ਕਰਤੇ ਆ। ਬਾਕੀ ਨਾ ਬਈ ਆਪਾਂ ਇਹਦੇ ਪਰ ਨਾ ਸਵਰਾਜ ਦੀ ਸਪਰੇਅ ਲਿਆ ਕੇ ਮਾਰ ਦੂੰਗਾ, ਉਹਦੇ ਨਾਲ ਨਾ ਨਾਲੇ ਮੈਚ ਹੋ ਜਾਣਾ, ਜਿਹੜਾ ਇੰਜਣ ਦੇ ਨਾਲ ਮੈਚ ਹੋ ਜਾਣਾ। ਬਾਕੀ ਬਈ ਇਹਦੀ ਨਾ ਬਹੁਤ ਔਖੀ ਫਿਟਿੰਗ ਕਰਨੀ ਆ ਬਈ, ਆਪਾਂ ਨਾ ਜਿਹੜਾ ਹੁਣ ਕੰਪਨੀ ਦੇ ਰਹੀ ਆ, ਜਦੋਂ ਉਸ ਤੋਂ ਬਾਅਦ ਆਪਾਂ ਆਪਣੀ ਆਪਣੀ ਮਰਜ਼ੀ ਦੇ ਨਾਲ ਲਾਈਏ ਤਾਂ ਉਹਦੀ ਨਾ ਜਿਹੜੀ ਕਿ ਸੈਟਿੰਗ ਕਰਨੀ ਹੁੰਦੀ ਆ ਬਹੁਤ ਔਖੀ ਕਰਨੀ ਹੈ ਸੈਟਿੰਗ, ਬਹੁਤ ਧਿਆਨ ਨਾਲ ਕਰਨੀ ਪੈਂਦੀ ਹੈ ਬਈ। ਨਹੀਂ ਤਾਂ ਬਈ ਪੱਖੇ ਨਾਲ ਮਾੜਾ ਮਾੜਾ ਟੱਚ ਹੋ ਰਿਹਾ ਤਾਂ ਸਾਊਂਡ ਜੀ ਆ ਰਹੀ ਸੀ, ਬੁਰਾ ਲੱਗ ਰਿਹਾ ਤਾਂ, ਤੇ ਉਹਦੇ ਨਾਲ ਆਪਣਾ ਬੈਲਟ ਵੀ ਖਰਾਬ ਹੋ ਜਾਣੀ ਸੀ ਬਈ। ਚਲੋ ਜੇ ਹੁਣ ਆਪਣਾ ਸਹੀ ਹੋ ਗਿਆ ਨਾ, ਉਸ ਤੋਂ ਬਾਅਦ ਐਨ ਓਕੇ ਹੋ ਜਾਣਾ ਇਹਨੇ। ਉਰੇ ਇਹਨੂੰ ਇਹ ਪੱਖੇ ਨੂੰ ਬੈਲਟ ਲੱਗ ਰਹੀ ਸੀ ਬਈ ਇੱਥੇ। ਹੁਣ ਬਾਈ ਟਰੈਕਟਰ ਸਟਾਰਟ ਕਰਕੇ ਦੇਖਿਆ, ਹੁਣ ਤਾਂ ਵੀ ਪ੍ਰੋਪਰ ਸਹੀ ਚੱਲ ਰਹੀ ਆ। ਬਾਕੀ ਦੇਖਦੇ ਆ, ਪੱਖੇ ਦੇ ਤਾਂ ਕਾਫੀ ਫਰਕ ਆ। ਬਾਕੀ ਬਈ ਮਿਸਤਰੀ ਨੂੰ ਪੁੱਛ ਲੈਂਦੇ ਆ। ਓਕੇ ਆ ਹੁਣ
ਆਪਕੇ ਸਾਹਮਣੇ ਰਿਹਾ ਚੱਲਦੀ ਹੈ।
ਇਹ ਢਿੱਲੀ ਨੀ ਲੱਗਦੀ ਮਾੜੀ ਜਿਹੀ ਬੈਲਟ, ਮਾੜੀ ਟਾਈਟ ਕਰ ਦਿਓ ਨਾ, ਮਾੜੀ ਚੱਕ ਹੋਊਗੀ ਉੱਪਰ। ਹਾਂ ਇਹ ਬਾਜ ਇਹਦੀ ਪੁਲੀ ਦੀ ਆ ਰਹੀ ਆ।
ਪੁਲੀ ਦੀ ਵਾਰੀ ਆ ਕਿ ਢਿੱਲੀ ਕਰਕੇ ਆ? ਢਿੱਲੀ ਕਰਕੇ ਆ ਰਹੀ ਆਵਾਜ਼ ਆ ਨਾ। ਬੰਦ ਕਰਦਾ। ਲੋ ਜੀ ਲੋ, ਅਲਟੀਨੇਟਰ ਵਾਲਾ ਕੰਮ ਤਾਂ ਆਪਣਾ ਹੋ ਗਿਆ ਫਾਈਨਲ। ਹੁਣ ਬਾਈ ਦੀਪੂ ਬਾਈ ਨਾਲ ਕਰੀਏ ਗੱਲ, ਦੀਪੂ ਬਾਈ ਰੇਸ ਖੋਲੂਗਾ ਇਹਦੀ। ਰੇਸ ਕਿਹੜੀ ਖੋਲੂਗਾ ਬਾਈ? ਆਹ ਬੁਰੀ ਲੱਗਦੀ ਆ ਹੁਣ ਤਾਂ। ਆਪਾਂ ਨੇ ਪੈਰ ਦਾ ਦੂਏ ਸੀ ਪੈਰ ਵਾਲੇ ਰੱਖਣ ਵਾਲੇ ਲਾ ਦਿੰਦੇ ਆ ਬਈ। ਆਹ ਰੇਸ ਨਹੀਂ ਹੁਣ ਚੰਗੀ ਲੱਗਦੀ ਹੈਗੀ। ਸ਼ੌਂਕ ਪੂਰਾ ਹੋ ਗਿਆ ਬਈ ਇਹਦਾ ਤਾਂ।
ਚਲੋ ਕੋਈ ਨਹੀਂ, ਦੂਜੇ ਪੈਰਦਾਨ ਲੱਗ ਜਾਣਗੇ ਸਿੰਪਲ ਵਾਲੇ, ਰੇਸ ਉਤਰ ਜੂਗੀ।
ਹਾਂ ਹਾਂ, ਸਿੰਪਲ ਵਾਲੇ ਆ, ਸਿੰਪਲ ਵਾਲੇ ਠੀਕ ਰਹਿੰਦੇ ਆ। ਜਗਾੜੂ ਸੌਦਾ ਨਹੀਂ ਲਾਉਣਾ ਹੈਗਾ।
ਕੋਈ ਨਹੀਂ, ਕਰ ਦਾਂਗੇ ਚੇਂਜ, ਕੁਛ ਹੋ ਜਾਊਗਾ।
ਠੀਕ ਹੈ ਠੀਕ ਹੈ।
ਹੋਰ ਕਾਲਾ ਜੀ, ਆਪਣਾ ਕੰਮ ਹੋ ਗਿਆ ਓਕੇ? ਹਾਂ ਜੀ। ਠੀਕ ਹੈ ਠੀਕ ਹੈ, ਚਲੋ ਵਧੀਆ। ਨੀਚੇ ਕਰ ਥੋੜਾ ਜਿਹਾ। ਹਾਂ ਯਾਰ
ਕੋਲਡ ਡਰਿੰਕ ਦਾ ਟਾਈਮ ਚੱਲ ਗਿਆ ਹੋਣਾ ਇਹਨਾਂ ਦਾ ਨਾ।
ਬਹੁਤ ਸਟਰਿੰਗ ਬਹੁਤ ਚੱਲ ਗਈ ਬਾਈ। ਹਾਂ,
ਡਰਿੰਕ ਬਹੁਤ ਚੱਲ ਨਾ ਨਾ ਉਹ ਸੀਜ਼ਨ ਆ ਗਿਆ ਹੁਣ, ਗਰਮੀ ਆ ਗਈ ਨਾ।
ਹੁਣ ਗਰਮੀ ਆ ਗਈ ਨਾ, ਹੁਣ ਤਾਂ
ਹਾਂ, ਹੁਣ ਆਹੀ ਚੱਲਣੀ ਆ।
ਹੁਣ ਆੜ ਚਲੇ ਕਰੂਗੀਆਂ ਇਹ।
ਨਾਲੇ ਕਹਿੰਦੇ ਸਾਈਡ ਇਫੈਕਟ ਬਹੁਤ ਇਹਨਾਂ ਦੇ।
ਪਤਾ ਨਹੀਂ, ਉਹ ਕਹਿੰਦੇ ਵੀ ਵੀ ਨਿਆਣਾ ਵੀ ਦਸ ਸਾਲ ਤੇ ਘੱਟ ਬੱਚੇ ਨੂੰ ਨਹੀਂ ਦਿਆ ਦੇਣੀ ਚਾਹੀਦੀ।
ਅੱਛਾ ਅੱਛਾ। ਹਾਂ ਕਹਿੰਦੇ
ਹੁਣ ਆਪਣੀ ਤਾਂ ਤੀਹ ਸਾਲ ਦੀ ਉਮਰ ਹੋ ਗਈ, ਆਪਾਂ ਤਾਂ ਪੀ ਸਕਦੇ।
ਆ ਬੜੇ ਪੀਂਦੇ, ਬੜੇ ਵੀ ਜ਼ਿਆਦਾ ਪੀਣੀ ਨਹੀਂ ਚਾਹੀਦੀ ਆ।
ਬੜੇ ਜ਼ਿਆਦਾ ਪੀਣ ਲੱਗ ਗਏ ਨਾ, ਉਹ ਫਿਰ ਉਹ ਉਹ ਪੀ ਲੈਂਦੇ ਸ਼ੌਂਕ ਨੂੰ।
ਹਾਂ, ਅੱਛਾ ਅੱਛਾ,
ਹੋਰ ਹੈ ਤਾਂ ਆਯੁਰਵੈਦਿਕ ਚੀਜ਼ ਆ।
ਆਯੁਰਵੈਦਿਕ ਚੀਜ਼ ਆ।
ਜੀ ਜੀ।
ਠੀਕ ਹੈ ਠੀਕ ਹੈ। ਹੁਣ ਬਾਈ ਪਹੁੰਚ ਗਏ ਆਪਾਂ ਦੀਪੂ ਬਾਈ ਕੋਲ। ਆਹ ਲਾਉਣਾ ਬਾਈ ਪੈਰਦਾਨ ਕੰਪਨੀ ਵਾਲੇ। ਇਹ ਇਹਦੇ ਨਾਲ ਰੱਜ ਗਏ ਬਾਈ ਹੁਣ। ਇਹ ਨਹੀਂ ਸੌਦਾ ਪੁਰਾਣਾ ਹੋ ਗਿਆ ਹੁਣ, ਜਗਾੜਾ ਤਾਂ ਰੇਸ ਵਾਲਾ ਨਾ, ਆਹ ਮਾਡਲ ਪੁਰਾਣਾ ਹੋ ਗਿਆ।
ਮਾਡਲ ਪੁਰਾਣਾ ਹੋ ਗਿਆ ਜੀ।
ਹੁਣ ਆਪਾਂ ਨੇ ਕੰਪਨੀ ਵਾਲੀ ਚੀਜ਼ ਰੱਖਣੀ ਆ ਬਾਈ। ਜਿਹੜੀ ਕੰਪਨੀ ਦੇ ਰਹੀ ਹੈ ਨਾ, ਉਹ ਚੀਜ਼ ਮੈਂ ਬੈਟਰ ਆ ਬਾਈ। ਪੈਰਾਂ ਇਹ ਨਾ ਹਿੱਲਦੀ ਆ ਰੇਸ ਉਹ ਬਈ ਬਈ ਆਪਣੇ ਮਨ ਨੂੰ ਨਹੀਂ ਜਚੀ ਹੈਗੀ। ਆਪਾਂ ਨੇ ਹੁਣ ਤਾਰੇ ਦੇਣੀ ਆ। ਬਾਕੀ ਅਲਟਰਨੇਟਰ ਦਾ ਕੰਮ ਹੋ ਗਿਆ ਰੈਡੀ ਆਪਣਾ। ਲੋ ਜੀ ਲੋ, ਫਾਈਨਲੀ ਰੇਸ ਵੀ ਤਾਰਤੀ। ਹੁਣ ਗ੍ਰਾਈਂਡਰ ਨਾਲ ਬਈ ਆਹ ਕੱਟ ਕੇ ਨਾ ਤੇ ਆਪਣੀ ਇਹ ਚੀਜ਼ ਲੱਗ ਜੂਗੀ ਫਿਰ ਉਰੇ, ਇਹ ਐਂ ਲੱਗ ਜਾਣੀ ਬਈ, ਗੱਲਬਾਤ ਹੋ ਜਾਣੀ ਓਕੇ। ਅਲਾਈਨਮੈਂਟ ਸਹੀ ਹੋ ਰਹੀ ਹੈ ਬਾਈ ਇਹਦੀ, ਦੇਖੋ ਪ੍ਰੋਪਰ ਐਨ ਸੈੱਟ ਕਰ ਦੇਣਾ ਕੰਮ ਆਪਾਂ ਨੇ। ਰੇਸ ਨਾਲੋਂ ਠੀਕ ਆ ਬਈ ਆ ਸੌਦਾ। ਦੀਪੂ ਬਾਈ ਬਾਰੀ ਲਿਆਇਆ, ਬਾਰੀ ਨਾਲ ਸਿੱਧਾ ਕਰੂਗਾ ਮਾੜਾ ਜਿਹਾ ਇਹਨੂੰ। ਅੱਗੇ ਨੂੰ ਕਰ। ਹਾਂ ਹਾਂ, ਹੋਰ ਕਰ, ਹੋਰ ਕਰ ਦੇ, ਹੋਰ ਕਰ ਦੇ।
ਇਹ ਦੇਖ ਜੱਟਾ,
ਹਾਂ ਬਸ, ਥੋੜਾ ਜਿਹਾ ਮਾੜਾ ਪਰਾਂ ਨੂੰ ਆ ਰਿਹਾ, ਥੋੜਾ ਜਿਹਾ।
ਹੁਣ ਤਾਂ ਥੋੜਾ ਆਪਾਂ ਜ਼ਿਆਦਾ ਹੋ ਗਿਆ ਹਨਾ।
ਹਾਂ ਬਸ, ਉਹ ਨਾ ਟਾਈਟ ਹੋਊਗਾ ਥੱਲੇ ਤੇ ਨਾ।
ਹਾਂ, ਉਹ ਨਟ ਟਾਈਟ ਹੋਊਗਾ, ਉਹਦਾ ਕਰਦੇ ਆਪਾਂ
ਹਾਂ ਹਾਂ, ਫਿਰ ਉਹ ਵੀ ਆਪਣਾ ਸੈੱਟ ਹੋਊਗਾ, ਪਰਲਾ ਵੀ ਖੋਲਣਾ ਪਊਗਾ ਦੁਬਾਰਾ।
ਜੀ। ਕੋਈ ਨਹੀਂ, ਦੇਖ ਲੈਂਦੇ, ਉਹਨੂੰ ਵੀ ਕਰ ਦਿੰਦੇ ਆਪਾਂ। ਹੁਣ ਤੂੰ ਐਂ ਦੱਸੀ ਮੈਨੂੰ ਜੱਟਾ, ਇਹ ਇਹ ਐਸੇ।
ਬਸ ਸਿੱਧਾ ਲਾ ਇਹਨੂੰ, ਸਿੱਧਾ ਲਾ ਜਾਣਾ ਉੱਪਰ ਨੂੰ ਚੱਕ, ਉੱਪਰ ਨੂੰ, ਉੱਪਰ ਨੂੰ। ਬਸ ਇੱਥੇ ਕਰਦੇ ਹਾਂ ਇਹਨੂੰ। ਇਹ ਹੁਣ ਪ੍ਰੋਪਰ ਸਹੀ ਆ ਗਈ ਨਾ ਲਾਈਨ ਇਹਦੀ।
ਜੀ ਜੀ।
ਲੋ ਜੀ ਲੋ, ਆਹ ਕੰਮ ਤਾਂ ਨਿਬੜ ਗਿਆ ਆਪਣਾ। ਫਿਨਿਸ਼ ਦੇਖੋ ਬਾਈ, ਐਨ ਪੂਰੀ ਗੱਲਬਾਤ ਕਰਤੀ ਦੀਪੂ ਬਾਈ ਨੇ, ਐਨ ਓਕੇ ਕਰਤੀ। ਬਸ ਬਾਈ ਪੇਂਟ ਦੀ ਕਮੀ ਰਹਿ ਗਈ, ਉਹ ਮਾਰ ਦੂੰਗਾ ਪੇਂਟ। ਪੇਂਟ ਲਿਆਣ ਕੇ ਨਾ, ਮੁੱਕਿਆ ਪੇਂਟ, ਉਹ ਲਿਆਣ ਕੇ ਮਾਰ ਕੇ ਬਾਈ ਗੱਲਬਾਤ ਓਕੇ ਹੋ ਜਾਣੀ। ਉਹ ਦੂਈ ਰੇਸ ਤਾਰ ਕੇ ਆਪਾਂ ਨੇ ਰੱਖਤੀ ਆਪਣੀ। ਬਾਕੀ ਬਾਈ ਸਾਰੀ ਗੱਲਬਾਤ ਓਕੇ ਆ ਜੀ, ਪਿੱਛੇ ਤੇ ਵੀ ਓਕੇ ਹੈ ਨਾ।
ਠੀਕ ਹੈ ਜੱਟਾ।
ਐਨ ਓਕੇ ਆ, ਐਨ ਪੂਰੀ ਗੱਲਬਾਤ ਸਿਰਾ ਹੋ ਗਈ।
ਕਰਕੇ ਦੇਖ, ਐ ਸਲਿਮ ਹੋਊਗਾ।
ਸਲਿਮ ਹੋ ਗਿਆ ਬਾਈ, ਸਲਿਮ ਹੋ ਗਿਆ।
ਹੁਣ ਜਦ।